ਸੋਰਠ ਮਹੱਲਾ ਪੰਜਵਾ। ਮਾਤ ਗਰਭ ਦੁਖ ਸਾਗਰੋ ਪਿਆਰੇ,
ਹੇ ਮੇਰੇ ਵਾਹਿਗੁਰੂ ਜੀ, ਆਪ ਐਸੇ ਕਿਰਪਾਲੂ, ਜਦੋਂ ਮਾਤਾ ਦਾ ਗਰਭ ਵਿੱਚ ਜੀਵ ਪਿਆ ਸੀ, ਉਹ ਦੁੱਖਾਂ ਦਾ ਸਮੁੰਦਰ ਸੀ ਇੱਕ।
ਤਹ ਆਪਣਾ ਨਾਮ ਜਪਾਇਆ।
ਉੱਥੇ ਮਹਾਰਾਜ ਆਪ ਦਾ ਨਾਮ ਜਪਾ ਕੇ ਗਰਭ ਦੀ ਅੱਗ ਸਾੜ ਲਈ ਹੈਗੀ।
ਬਾਹਰ ਕਾਢ ਬਿਖ ਪਸਰੀਆ ਪਿਆਰੇ,
ਜਦੋਂ ਮਾਤਾ ਦੇ ਗਰਭ ਚੋਂ ਬਾਹਰ ਕੱਢਿਆ, ਉਸ ਵੇਲੇ ਦੇਹ ਤ੍ਰਿਸ਼ਨਾ ਰੂਪ ਪਸਰ ਗਈ, ਫੈਲ ਗਈ, ਵਿਸ਼ਿਆਂ ਦੀ ਦੇਹ ਫੈਲ ਗਈ।
ਮਾਇਆ ਮੋਹ ਵਧਾਇਆ।
ਮਾਇਆ ਦਾ ਮੋਹ ਬਾਹਲਾ ਵਧਾਤਾ, ਔਰ ਨਿਰਸੁਰ ਕੀ ਲੱਗੀ ਤ੍ਰਿਸ਼ਨਾ ਮਾਇਆ ਅਮਰ ਵਰਤਾਇਆ।
ਜਿਸਨੋ ਕੀਤੋ ਕਰਮ ਆਪ ਪਿਆਰੇ,
ਜਿਨ੍ਹਾਂ ਦੇ ਉੱਤੇ ਕਿਰਪਾ ਦ੍ਰਿਸ਼ਟੀ ਪੂਰਬਲੇ ਪੁੰਨਾਂ ਦੇ ਪ੍ਰੇਰੇ ਹੋਏ ਨਾਮ ਕੀਤੀ ਇਹ ਭਾਈ,
ਤਿਸ ਪੂਰਾ ਗੁਰੂ ਮਿਲਾਇਆ।
ਉਹਨੂੰ ਪੂਰੇ ਸਤਿਗੁਰਾਂ ਦੇ ਨਾਲ ਮਿਲਾਤਾ ਉਸ ਜੀਵ ਦੇ ਤਾਈਂ।
ਸੋ ਆਰਾਧੇ ਸਾਸ ਸਾਸ ਪਿਆਰੇ,
ਪੂਰਿਆਂ ਗੁਰਾਂ ਦਾ ਮਹਾਰਾਜ ਕੌਣ ਮਿਲਿਆ ਹੋਇਆ ਹੈ? ਮਹਾਰਾਜ ਕਹਿੰਦੇ ਉਹ ਰਾਤ ਦੇ ਸਵਾਸ ਸਾਸ ਉਸ ਵਾਹਿਗੁਰੂ ਨੂੰ ਇਹ ਪਿਆਰੇ।
RAM ਨਾਮ ਲਿਵ ਲਾਇਆ।
ਸਤਿਗੁਰਾਂ ਨੂੰ ਉਹਨਾਂ ਦੇ ਅੰਦਰ ਰਾਮ ਦੇ ਨਾਮ ਦੀ ਲਿਵ ਨੂੰ ਲਗਾ ਦਿੱਤਾ ਹੈ, ਬਿਰਤੀ ਜੁੜ ਗਈ ਹੈ।
ਮਨ ਤਨ ਤੇਰੀ ਟੇਕ ਹੈ ਪਿਆਰੇ,
ਉਹ ਹਰ ਵਕਤ ਇਉਂ ਕਹਿੰਦੇ ਕਿ ਹੇ ਪਿਆਰੇ ਅਕਾਲ ਪੁਰਖੋ, ਸਾਡਾ ਮਨ ਵੀ ਤਨ ਵੀ ਇਹ ਤੇਰੀ ਟੇਕ ਤੇਰੇ ਆਸਰੇ ਹੈ।
ਮਨ ਤਨ ਤੇਰੀ ਟੇਕ,
ਮਨ ਤਨ ਦੇ ਅੰਦਰ ਮਹਾਰਾਜ ਸਾਨੂੰ ਤੇਰੀ ਟੇਕ ਹੈ, ਮਨ ਤਨ ਤੇਰੀ ਟੇਕ ਹੈ ਪਿਆਰੇ। ਤਨ ਵੀ ਜਿਹੜਾ ਮਨ ਵੇਂਦਾ ਇਹਦੇ ਵਿੱਚ ਵੀ ਸਾਨੂੰ ਤੇਰੀ ਟੇਕ ਓਟ ਹੈ ਪਿਆਰੇ।
ਮਨ ਤਨ ਤੇਰੀ ਟੇਕ।
ਮਨ ਤਨ ਤੇ ਨਿਰੰਤਰ ਤੇਰੀ ਓਟ ਹੈ, ਸਰੀਰ ਵਿੱਚ ਵੀ ਮਨ ਤਨ ਵਿੱਚ ਵੀ ਤੇਰੀ ਟੇਕ ਹੈ। ਤੇ ਗੁਰਾਂ ਦੇ ਮਨ ਮੰਤਰ ਕਰਕੇ ਹੇ ਪਰਮੇਸ਼ਰ, ਤਨ ਵਿੱਚ ਸੂਖਮ ਸਰੀਰ 'ਚ ਵੀ ਸਥੂਲ ਸਰੀਰ 'ਚ ਵੀ ਆਪਦੀ ਓਟ ਹੈ। ਮਨ ਤਨ ਤੇ ਬਾਲਕ ਅਵਸਥਾ 'ਚ ਵੀ, ਸਾਡੇ ਮਨ ਤਨ ਵਿੱਚ ਜਵਾਨੀ 'ਚ ਵੀ ਇਸ ਪ੍ਰਕਾਰ ਆਪਦੀ ਟੇਕ ਓਟ ਹੈ। ਇਸ ਲੋਕ 'ਚ ਵੀ ਮਾਤਾ ਦੇ ਗਰਭ ਵਿੱਚ ਵੀ ਤੇਰੀ ਟੇਕ ਹੈ ਤੇ ਪਰਲੋਕ 'ਚ ਵੀ ਤੇਰੀ ਓਟ ਹੈ।
ਤੁਧ ਬਿਨ ਅਵਰ ਨਾ ਕਰਨ ਹਾਰ ਪਿਆਰੇ,
ਹੇ ਪਰਮੇਸ਼ਰ, ਮਨ ਤਨ ਨਿਰੰਤਰ ਤੂੰ ਇੱਕੋ ਹੀ ਹੈ, ਆਪ ਤੋਂ ਬਗੈਰ ਹੋਰ ਕੋਈ ਕਰਨ ਵਾਲਾ ਨਹੀਂ ਹੈ।
ਅੰਤਰ ਜਾਮੀ ਏਕ।
ਇੱਕੋ ਇੱਕ ਅੰਤਰਜਾਮੀ ਹੈ ਤੂੰ ਤਿੰਨਾਂ ਕਾਲਾਂ ਵਿੱਚ।
ਰਹਾਉ ਕੋਟ ਜਨਮ ਭ੍ਰਮ ਆਇਆ ਪਿਆਰੇ,
ਹੇ ਪਿਆਰੇ, ਕਰੋੜਾਂ ਜਨਮਾਂ ਜੀ ਭਰਮ ਦਾ ਆਇਆ ਹੈ,
ਅਨਕ ਜੋਨ ਦੁਖ ਪਾਏ।
ਅਨੇਕਾਂ ਜੂਨਾਂ 'ਚ ਪੈ ਪੈ ਕੇ ਦੁੱਖ ਪਾਇਆ ਹੈ।
ਸਾਚਾ ਸਾਹਿਬ ਵਿਸਰਿਆ ਪਿਆਰੇ,
ਹੇ ਪਿਆਰੇ, ਸੱਚਾ ਸਾਹਿਬ ਭੁੱਲ ਗਿਆ ਹੈ।
ਬਹੁਤੀ ਮਿਲੈ ਸਜਾਏ।
ਇਸ ਕਰਕੇ ਬਹੁਤੀ ਜੂਨਾਂ 'ਚ ਪੈਣ ਦੀ ਨਰਕ ਦੀ ਸਜ਼ਾ ਇਸ ਨੂੰ ਭੋਗਣੀ ਪੈਂਦੀ ਮਿਲਦੀ ਹੈ।
ਜਿਨ ਭੇਟੈ ਪੂਰਾ ਸਤਿਗੁਰੂ ਪਿਆਰੇ,
ਹੇ ਪਿਆਰੇ, ਜਿਨ੍ਹਾਂ ਨੂੰ ਪੂਰਨ ਸਤਿਗੁਰੂ ਮਹਾਰਾਜ ਸਾਹਿਬ ਮਿਲ ਜਾਂਦੇ ਹਨ, ਉਹ ਸੱਚੇ ਨਾਮ ਦੇ Simran ਵਿੱਚ ਲੱਗੇ ਹਨ।
ਤੇ ਲਾਗੇ ਸਾਚੈ ਨਾਇ।
ਤਿੰਨਾ ਪਿੱਛੈ ਛੁਟੀਐ ਪਿਆਰੇ।
ਉਹਨਾਂ ਪਿਆਰਿਆਂ ਦੀ ਸੰਗਤ ਦੇ ਪਿੱਛੇ ਛੁਟਕਾਰਾ ਹੁੰਦਾ ਹੈ ਪਿਆਰੇ, ਜੋ ਸੱਚੇ ਅਕਾਲ ਪੁਰਖ ਦੀ ਸ਼ਰਨ ਲਈ ਹੈ ਜਿਨ੍ਹਾਂ ਨੇ।
ਜੋ ਸਾਚੀ ਸਰਣ ਆਏ। ਮਿੱਠਾ ਕਰ ਕੈ ਖਾਇਆ ਪਿਆਰੇ।
ਇਹ ਹੈ ਮਿੱਠੇ ਤੇਲੀਏ ਦੀ ਨਿਆਈ ਵਿਸ਼ੇ, ਇਹਨਾਂ ਵਿਸ਼ਿਆਂ ਨੂੰ ਮਿੱਠਾ ਮੰਨ ਕਰਕੇ ਜਿਨ੍ਹਾਂ ਨੇ ਖਾਧਾ ਹੈ ਪਿਆਰਾ ਜਾਣ ਕੇ,
ਤਿਨ ਤਨ ਕੀਤਾ ਰੋਗ।
ਉਹਨਾਂ ਪਦਾਰਥਾਂ ਨੂੰ ਸਰੀਰ 'ਚ ਰੋਗ, ਹੰਕਾਰ ਆਦਿਕ, ਕਾਮ ਆਦਿਕ ਪੈਦਾ ਕਰ ਦਿੱਤਾ।
ਕੌੜਾ ਹੋਏ ਪਤਿਸ਼ਟਿਆ ਪਿਆਰੇ।
ਫਿਰ ਉਹ ਸਾਧ ਸੰਗਤ ਜੀ ਜਿਹੜੇ ਭੋਗ ਭੋਗੇ ਸੀ, ਕੌੜਾ ਹੋਏ ਪ੍ਰਤਿਸ਼ਠਿਆ ਪਿਆਰੇ, ਕੌੜਾ ਦੁਖਦਾਇਕ ਹੋ ਕੇ ਪ੍ਰਤਿਸ਼ਠਿਆ ਪਸਰ ਗਿਆ, ਕੌੜਾ ਹੋ ਕੇ ਫੈਲ ਗਿਆ ਸਰੀਰ ਦੇ ਅੰਦਰ, ਪ੍ਰਤਿਸ਼ਠਿਆ ਪ੍ਰਾਪਤ ਹੋਇਆ ਤੇ ਕੌੜਾ ਹੋਏ ਪ੍ਰਤਿਸ਼ਠਿਆ ਪਰ ਫੈਲ ਗਿਆ, ਇਸ ਪ੍ਰਕਾਰ ਪਸਰ ਗਿਆ ਕੌੜਾ ਹੋ ਕੇ ਤੇ ਪ੍ਰਤਿਸ਼ਠਿਆ ਸਥਿਤ ਹੋਇਆ। ਤਿੰਨ ਅਰਥ ਹੈ, ਇੱਕ ਤਾਂ ਪਸਰਿਆ ਅਤੇ ਇੱਕ ਪ੍ਰਾਪਤ ਹੋਇਆ ਤੇ ਇੱਕ ਸਾਧ ਸੰਗਤ ਜੀ ਪ੍ਰਤਿਸ਼ਠਿਆ ਪਿਆਰੇ ਸਥਿਤ ਹੋਇਆ। ਇਹ ਤਿੰਨ ਅਰਥ ਪ੍ਰਤਿਸ਼ਠਿਆ ਦੇ ਕਰਦੇ ਹਨ। ਹਾਂਜੀ,
ਕੌੜਾ ਹੋਏ ਪਤਿਸ਼ਟਿਆ ਪਿਆਰੇ।
ਕੌੜਾ ਦੁਖਦਾਇਕ ਪ੍ਰਤਿਸ਼ਠਿਆ ਸਥਿਤ ਹੋਇਆ ਅੰਦਰ ਤੇ ਪਸਰਿਆ ਅੰਦਰ, ਇਸ ਪ੍ਰਕਾਰ ਪ੍ਰਤਿਸ਼ਠਿਆ ਪ੍ਰਾਪਤ ਹੋਇਆ ਹੈ ਪਿਆਰੇ।
ਤਿਸ ਤੇ ਉਪਜਿਆ ਸੋਗ।
ਉਸ ਕਰਕੇ ਫਿਰ ਸ਼ੋਕ ਜਿਹੜਾ ਹੈ, ਅਗਿਆਨ ਕਰਕੇ ਸੋਗ ਪੈਦਾ ਹੋ ਗਿਆ ਕਿ ਮੇਰਾ ਸਰੀਰ ਹੈ, ਮੈਂ ਨਾਸ ਹੋ ਚੱਲਿਆ, ਮੇਰੇ ਸੰਬੰਧੀ ਮੇਰੇ ਨੂੰ ਵਿਛੜ ਚੱਲੇ ਹੈ, ਇਉਂ ਵਿਜੋਗ ਕਰਕੇ ਸੋਗ ਹੋ ਗਿਆ।
ਭੋਗ ਪਹੁੰਚਾਏ ਭੁਲਾਇਨ ਪਿਆਰੇ।
ਇਹ ਮਾਇਆ ਨੇ ਜਿਹੜੇ ਭੋਗ ਪਦਾਰਥ ਭੁਗਾਏ ਆ ਨਾ, ਵਾਹਿਗੁਰੂ ਦੇ ਸਰੂਪ ਵੱਲੋਂ ਭੁਲਾ ਲਿਆ ਹੈ ਇਹ ਪਿਆਰੇ।
ਉਤਰੈ ਨਹੀਂ ਵਿਜੋਗ।
ਇਹ ਪਰਮੇਸ਼ਰ ਨੂੰ ਜਿਹੜਾ ਵਿਛੋੜਾ ਇਹਨਾਂ ਜੀਆਂ ਦਾ ਉਤਰਨਾ ਨਹੀਂ, ਬਣਿਆ ਰਹੇਗਾ ਜਿੰਨਾ ਚਿਰ ਭੋਗਾਂ 'ਚ ਭੁੱਲ ਕੇ ਭੋਗਣ 'ਚ ਹੀ ਭੁੱਲ ਰਿਹਾ ਹੈ।
ਜੋ ਗੁਰ ਮੇਲ ਉਧਾਰਿਆ ਪਿਆਰੇ।
ਜਿਨ੍ਹਾਂ ਨੂੰ ਗੁਰੂ ਸਾਹਿਬ ਨਾਲ ਮੇਲ ਕੇ ਉਧਾਰ ਲਿਆ ਵਾਹਿਗੁਰੂ ਨੇ ਪਿਆਰੇ, ਉਹਨਾਂ ਦੇ ਧੁਰੋਂ ਪੂਰਬ ਨਿਸ਼ਕਾਮ ਕਰਮਾਂ ਦਾ ਸੰਯੋਗ ਸੀ, ਗੁਰੂ ਸਾਹਿਬ ਦਾ ਮਿਲਾਪ ਹੋਇਆ ਹੈ।
ਤਿਨ ਧੁਰੇ ਪਿਆ ਸੰਜੋਗ। ਮਾਇਆ ਲਾਲਚ ਅਟਿਆ ਪਿਆਰੇ।
ਇਹ ਭਾਈ ਰਾਤ ਨੇ ਮਾਇਆ ਦੇ ਲਾਲਚ ਦੇ ਵਿੱਚ ਅਟਿਆ ਭਰਿਆ ਰਹਿੰਦਾ ਹੈ, ਪੂਰਿਆ ਰਹਿੰਦਾ ਹੈ ਹਰ ਵਕਤ।
ਚਿਤ ਨ ਆਵਹਿ ਮੂਲ।
ਚਿੱਤ ਮੂਲ ਰੂਪ ਜੋ ਪਰਮੇਸ਼ਰ ਬ੍ਰਹਮ ਹੈ, ਅਧਿਸ਼ਟਾਨ ਰੂਪ, ਉਹ ਚੇਤੇ ਨਹੀਂ ਆਉਂਦਾ। ਮੂਲ ਜਨਮ ਤੋਂ ਲਾ ਕੇ ਚੇਤੇ ਨਹੀਂ ਆਉਂਦਾ, ਮੂਲ ਉੱਕਾ ਹੀ ਚੇਤੇ ਨਹੀਂ ਆਉਂਦਾ। ਮੂਲ ਦੇਹ ਹੈ ਰਗਤ ਬਿੰਦ ਕਾ ਇਹ ਤਨੋ, ਇਹ ਨਾਸਵੰਤ ਦੇਹ ਵੀ ਚੇਤੇ ਨਹੀਂ ਆਉਂਦੀ ਹੈ।
ਜਿਨ ਤੂੰ ਵਿਸਰਹਿ ਪਾਰ ਬ੍ਰਹਮ ਸੁਆਮੀ।
ਹੇ ਪਾਰਬ੍ਰਹਮ ਸੁਆਮੀ, ਜਿਹਨਾਂ ਨੂੰ ਤੂੰ ਭੁੱਲ ਜਾਂਦਾ ਹੈ,
ਤੇ ਤਨ ਹੋਏ ਧੂੜ।
ਉਹ ਤਾਂ ਸਰੀਰ ਜਿਹੜੇ ਆ ਲਾਹਨਤਾਂ ਦੀ ਧੂੜ ਹੋ ਗਏ। ਧੂੜ ਆਦਿਕਾਂ ਟਿੱਡੀਆਂ ਕਿਰਲੀਆਂ ਆਦਿਕ ਲਿਟਣ ਵਾਲੀਆਂ, ਧੂੜ ਵਿੱਚ ਮਿੱਟੀ 'ਚ ਲਿਟਣ ਵਾਲੀਆਂ ਜੂਨਾਂ, ਸੱਪ ਕਿਰਲੀਆਂ ਆਦਿਕ, ਇਹਨਾਂ ਜੂਨਾਂ ਨੂੰ ਟੇਢੀਆਂ ਨੂੰ ਪ੍ਰਾਪਤ ਹੋਏ ਹੈ। ਤੇ ਧੂੜ ਲਾਹਨਤਾਂ ਦੀ ਹੋ ਗਏ, ਵਿਕਾਰ ਆਦਿਕਾਂ 'ਚ ਧੂੜ ਹੋ ਗਏ।
ਬਿਲਲਾਟ ਕਰਹਿ ਬਹੁਤ।
ਕਰਮ ਕਾਂਡ ਦੀ ਰੋਹ ਅਨੁਸਾਰ ਹੈ, ਜਿਸ ਵਕਤ ਮਰ ਜਾਂਦਾ ਪ੍ਰਾਣੀ, ਜੇ ਉਹਦੀ ਜਿਹੜੀ ਅੰਦਰ ਜੋਤ ਹੈ ਮਹਾਰਾਜ ਦੀ, ਉਹ ਅੱਗ ਦੇ ਵਿੱਚ ਸੜ ਜਾਵੇ ਤਾਂ ਕਹਿੰਦੇ ਉਸ ਨੂੰ ਸਵਰਗ ਦੀ ਪ੍ਰਾਪਤੀ ਹੁੰਦੀ ਹੈ। ਜੇ ਕਰਕੇ ਉਹ ਜਿਹੜੀ ਜੀਵ ਕਲਾ ਅੰਦਰ ਹੈ ਉਹ ਧੂਏ ਦਾ ਰੂਪ ਹੋ ਜੇ ਤਾਂ ਗੰਧਰਵ ਲੋਕ ਦੀ ਪ੍ਰਾਪਤੀ ਹੁੰਦੀ ਹੈ। ਜੇ ਮਿੱਟੀ ਦੀ ਅੰਸ਼ 'ਚ ਮਿਲ ਜੇ ਤਾਂ ਟੇਢੀਆਂ ਜੂਨਾਂ ਨੂੰ ਪ੍ਰਾਪਤ ਹੁੰਦਾ। ਇਹ ਕਰਮ ਕਾਂਡ ਦੀ ਰੋਹ ਅਨੁਸਾਰ ਇਉਂ ਧੂੜ ਆਦਿਕਾਂ 'ਚ ਲਿਟਣ ਵਾਲੇ ਹੋਏ ਆ ਉਹ, ਜਾਂ ਲਾਹਨਤਾਂ ਕਾਮ ਆਦਿਕਾਂ ਦੀਆਂ ਧੂੜਾਂ ਪੈਂਦੀਆਂ ਉਹਨਾਂ ਤੇ।
ਬਿਲਲਾਟ ਕਰਹਿ ਬਹੁ ਤੇਰਿਆ ਪਿਆਰੇ।
ਇਹ ਭਾਈ ਬਹੁਤ ਸਾਰਾ ਉਹ ਬਰਲਾਪ ਕਰਦੇ ਰਹਿੰਦੇ, ਰੋਂਦੇ ਰਹਿੰਦੇ ਹਨ।
ਉਤਰੈ ਨਾਹੀ ਸੂਲ।
ਜਿਹੜਾ ਸੂਲ ਦੁੱਖ ਹੈ ਉਤਰਦਾ ਨਹੀਂ, ਹਰ ਵਕਤ ਸੂਲੀ ਚੜੇ ਰਹਿੰਦੇ ਹਨ ਦੁੱਖਾਂ ਦੀ।
ਜੋ ਗੁਰ ਮੇਲ ਸਵਾਰਿਆ ਪਿਆਰੇ,
ਜਿਹੜਾ ਗੁਰੂ ਸਾਹਿਬ ਜੀ ਦੇ ਨਾਲ ਮਿਲਿਆ ਹੈ ਉਹਨਾਂ ਨੂੰ ਮਹਾਰਾਜ ਨੇ ਸਵਾਰ ਲਿਆ ਵਾਹਿਗੁਰੂ ਨਾਲ ਮੇਲ ਕੇ। ਹੇ ਪਿਆਰੇ, ਉਹਨਾਂ ਦਾ ਮੁੱਢ ਜੜ ਉਹਨਾਂ ਦੀ ਰਹੇਗੀ, ਉਹਨਾਂ ਦੀ ਕੁਲ ਰਹੇਗੀ, ਉਹਨਾਂ ਦਾ ਮੂਲ ਮੁੱਢ ਜਿਹੜੇ ਪੁੰਨ ਸੀ ਨਿਸ਼ਕਾਮ ਕਰਮ ਕੀਤੇ ਹੋਏ ਉਹ ਰਹਿ ਗਏ ਫਲ ਦੇਣ ਵਾਸਤੇ।
ਤਿਨ ਕਾ ਰਹਿਆ ਮੂਲ।
ਮੂਲ ਸਥਾਨ ਵਿੱਚ ਉਹਨਾਂ ਦਾ ਚਿੱਤ ਰਹਿ ਗਿਆ, ਇਸਤਤ ਹੋ ਗਿਆ, ਜੰਮਣ ਮਰਨ ਤੋਂ ਰਹਿਤ ਹੋ ਗਏ, ਉਹ ਤੁਗਦੇ ਹੈ, ਜੜ ਰਹਿ ਗਈ, ਤੱਤ ਦੇ ਗਿਆਤੇ ਹੋ ਗਏ।
ਸਾਕਤ ਸੰਗ ਨਾ ਕੀਜਈ ਪਿਆਰੇ,
ਇਹ ਭਾਈ ਸਾਗਤ ਪੁਰਖ ਦੀ ਸੰਗਤ ਕਦੇ ਨਹੀਂ ਕਰਨੀ ਚਾਹੀਦੀ। ਸ਼ਕਤੀ ਦਾ ਜਿਹੜਾ ਉਪਾਸਕ ਹੈ, ਕਠੋਰ ਚਿੱਤ ਹੈ।
ਜੇ ਕਾ ਪਾਰ ਵਸਾਏ।
ਜੇ ਜਿਤਨਾ ਕੁ ਪਾਰ ਵਸਾਵੇ, ਜਿੰਨਾ ਵਾਹ ਚੱਲੇ, ਜ਼ੋਰ ਚੱਲੇ, ਹਿੰਮਤ ਹੈ, ਓਨਾ ਚਿਰ ਮਰਨੇ ਮਰ ਜੇ ਤੇ ਸ਼ੱਕ ਸਰੀਰ ਛੁੱਟ ਜੇ, ਪਰ ਸਾਗਤਾਂ ਦੀ ਸੰਗਤ ਨਾ ਕਰੇ।
ਜਿਸ ਮਿਲਿਐ ਹਰ ਵਿਸਰੈ ਪਿਆਰੇ,
ਸਾਗਤ ਕੌਣ ਹੈ ਜੀ? ਕਹਿੰਦੇ ਜਿਨ੍ਹਾਂ ਨਾਲ ਮਿਲ ਕੇ ਵਾਹਿਗੁਰੂ ਭੁੱਲ ਜਾਂਦਾ ਹੈ ਪਿਆਰੇ।
ਸੋ ਮੋਹ ਕਾਲੈ ਉਠ ਜਾਏ।
ਉਹ ਕਾਲੇ ਮੂੰਹ ਵਾਲੇ ਹੈ, ਇੱਥੋਂ ਦੁਨੀਆ ਚੋਂ ਕਾਲਾ ਮੂੰਹ ਕਰਾ ਕੇ ਉੱਠ ਕੇ ਜਾਂਦੇ ਹਨ। ਕਾਲੇ ਮੂੰਹ ਵਾਲੇ ਜਮਦੂਤਾਂ ਕੋਲੇ ਉੱਠ ਕੇ ਜਾਂਦੇ ਹੈ, ਕਾਲ ਦੇ ਮੂੰਹ 'ਚ ਉੱਠ ਕੇ ਚਲੇ ਜਾਂਦੇ ਆ ਸਰੀਰ ਤੋਂ।
ਮਨਮੁਖ ਧੂਈ ਨਹਿ ਮਿਲੈ ਪਿਆਰੇ,
ਜਿਹੜੇ ਮਨਮੁਖ ਹੈ, ਮਨ ਨੂੰ ਮੁਖੀ ਬਣਾਉਣ ਵਾਲੇ ਨੂੰ ਢੋਈ ਆਸਰਾ ਨਹੀਂ ਮਿਲਦਾ, ਮੇਲ ਨਹੀਂ ਹੁੰਦਾ ਵਾਹਿਗੁਰੂ ਨਾਲ। ਇਹ ਪਿਆਰੇ, ਸੱਚੀ ਦਰਗਾਹ 'ਚ ਵੀ ਉਹਨਾਂ ਨੂੰ ਸਜ਼ਾ ਦੰਡ ਮਿਲਦਾ ਹੈ।
ਦਰਗਹਿ ਮਿਲੈ ਸਜਾਏ। ਜੋ ਗੁਰ ਮੇਲ ਸਵਾਰਿਆ ਪਿਆਰੇ,
ਦਰਗਾਹ ਗੁਰੂ ਸਾਹਿਬ ਦੀ ਦਰਗਾਹ ਸੰਗਤ ਵੀ ਮੇਲ ਨਹੀਂ ਲੈਂਦੇ ਤੇ ਸੱਚਖੰਡ 'ਚ ਵੀ ਉਹਨਾਂ ਨੂੰ ਸਜ਼ਾ ਮਿਲਦੀ ਪਰਲੋਕ ਵਿੱਚ ਜਾ ਕੇ। ਦਰਗਾਹ ਢੋਈ ਦਰ ਜੋ ਅੰਦਰ ਗਏ ਤੁਰਿਆ ਬਾਜਾ, ਉਹਦੇ 'ਚ ਢੋਈ ਮਿਲਾਪ ਨਹੀਂ ਲੈਂਦੇ, ਦਰਗਾਹ ਵਿੱਚ ਸਜ਼ਾ ਮਿਲਦੀ ਹੈ ਪਰਲੋਕ 'ਚ।
ਜੋ ਗੁਰ ਮੇਲ ਸਵਾਰਿਆ ਪਿਆਰੇ,
ਜਿਨ੍ਹਾਂ ਨੂੰ ਗੁਰੂ ਮਹਾਰਾਜ ਸਾਹਿਬ ਜੀ ਨੇ ਆਪਦੇ ਚਰਨਾਂ ਕਮਲਾਂ ਨਾਲ ਮੇਲ ਲਿਆ ਹੈ ਤੇ ਸਵਾਰ ਲਿਆ ਜਿਨ੍ਹਾਂ ਦਾ ਜੀਵਨ, ਉਹਨਾਂ ਦੀ ਪੂਰੀ ਭਗਤੀ ਪੈ ਗਈ ਹੈ, ਪੂਰੀ ਕਰਨੀ ਪੈ ਗਈ ਹੈ।
ਤਿੰਨਾ ਪੂਰੀ ਪਾਏ। ਸੰਜਮ ਸਹਸ ਸਿਆਣਪਾ ਪਿਆਰੇ,
ਇਹ ਭਾਈ ਸੰਯਮ ਸਾਧਨ ਕਰਨੇ ਆ ਜਿਹੜੇ ਹਜ਼ਾਰਾਂ ਪੁਸਤਕਾਂ ਦੀਆਂ ਸਿਆਣਪਾਂ ਸਿੱਖ ਲੈਣੀਆਂ, ਜਿਹੜੀਆਂ ਇੰਦਰੀਆਂ ਦਮਨ ਕਰ ਲੂ ਤੋਂ ਬਗਲ ਸਮਾਧੀ ਲਾ ਕੇ ਬੈਠਣੀ ਹੈ ਜਿਹੜੀ।
ਇਕ ਨਾ ਚੱਲੀ ਨਾਲ।
ਪਰਲੋਕ ਵਿੱਚ ਇਹੋ ਜਿਹੇ ਪਖੰਡ ਦੇ ਸਾਧਨ ਇੱਕ ਵੀ ਨਾਲ ਨਹੀਂ ਚੱਲਿਆ ਸੁਕਾਮੀਆਂ ਪੁਰਖਾਂ
ਜੋ ਬੇਮੁਖ ਗੋਬਿੰਦ ਤੇ ਪਿਆਰੇ,
ਜਿਹੜੇ ਭਾਈ ਗੋਬਿੰਦ ਪਰਮੇਸ਼ਰ ਤੋਂ ਬੇਮੁਖ ਹੈ, ਭਾਵੇਂ ਉਹ ਕੁਝ ਵੀ ਕਰਦੇ ਹਨ, ਉਹਨਾਂ ਦੀ ਕੁਲ ਨੂੰ ਗਾਲਾ ਲੱਗ ਜਾਂਦਾ, ਕੁਲ ਦੀ ਗੱਲ ਲੱਗ ਜਾਂਦੀ, ਕਲੰਕੀ ਹੋ ਜਾਂਦੀ ਹੈ।
ਤਿਨ ਕੁਲ ਲਾਗੈ ਗਾਲ।
ਉਹਨਾਂ ਦੀ ਕੁਲ ਦੇਵੀ ਸੰਪਦਾ ਜਿਹੜੀ ਹੈ ਗਲ ਜਾਂਦੀ ਹੈ ਆਸੁਰੀ ਸੰਪਦਾ ਵਿੱਚ, ਉਹਨਾਂ ਦੀ ਕੁਲ ਨੂੰ ਗਾਲ ਲੱਗਦੀ ਹੈ। ਕਹਿੰਦੇ ਕਾਹਦੇ ਵਾਸਤੇ? ਹਰ ਤਿਨ ਕੇ ਕੁਲ ਪ੍ਰਸੂਤ ਨਾ ਕਰਿਓ ਜਿਨ ਤਿਸ ਬਿਧਵਾ ਕਰ ਮੈਂ ਤਾਰੀ। ਉਹਨਾਂ ਦੀ ਕੁਲ ਜਿਸ ਗੁਰੂ ਨੂੰ ਧਾਰਿਆ ਹੁੰਦਾ, ਉਹ ਗੁਰੂ ਨੂੰ ਵੀ ਕਲੰਕ ਲੱਗਦਾ ਹੈ, ਗਾਲਾ ਲੱਗਦਾ ਹੈ।
ਹੋਂਦੀ ਵਸਤ ਨਾ ਜਾਤੀਆ ਪਿਆਰੇ,
ਜਿਹੜੀ ਹੋਂਦ ਰੂਪ ਆਤਮਾਨੰਦ ਰੂਪੀ ਵਸਤੂ ਹੈ, ਸਾਰਾ ਸਭ ਸੁਣਦਾ ਸਭ ਵੇਖਦਾ, ਉਹਨੂੰ ਜਾਣਿਆ ਨਹੀਂ ਜਿਨ੍ਹਾਂ ਨੇ ਪਿਆਰੇ।
ਕੂੜ ਨਾ ਚੱਲੀ ਨਾਲ।
ਉਹ ਝੂਠੇ ਪਦਾਰਥਾਂ 'ਚ ਉਹਨਾਂ ਦੀ ਬਿਰਤੀ ਲੱਗੀ ਹੈ, ਝੂਠ ਨੇ ਕਿਹੜਾ ਨਾਲ ਚੱਲਣਾ, ਕੋਈ ਪਦਾਰਥ ਕੂੜਿਆਂ ਦੇ ਨਾਲ ਨਹੀਂ ਚੱਲਿਆ ਹੈ।
ਸਤਿਗੁਰ ਜਿਨ੍ਹਾਂ ਮਿਲਾਇਓ ਨ ਪਿਆਰੇ,
ਹੇ ਪਿਆਰੇ, ਜਿਨ੍ਹਾਂ ਨੂੰ ਗੁਰੂ ਸਾਹਿਬ ਜੀ ਨੇ ਆਪਦੇ ਨਾਲ ਮੇਲ ਲਿਆ ਹੈ, ਉਹ ਹਰ ਵਕਤ ਸੱਚੇ ਅਕਾਲ ਪੁਰਖ ਦੇ ਨਾਮ ਨੂੰ ਯਾਦ ਕਰਦੇ ਰਹਿੰਦੇ, ਸੰਭਾਲਦੇ ਆ।
ਸਾਚਾ ਨਾਮ ਸਮਾਲ। ਸਤ ਸੰਤੋਖ ਗਿਆਨ ਧਿਆਨ ਪਿਆਰੇ,
ਇਹ ਭਾਈ ਸਤ ਦਾ ਧਾਰਨ ਕਰਨਾ, ਸੰਤੋਖ ਦਾ ਧਾਰਨ ਕਰਨਾ, ਨਿਰਗੁਣ ਦਾ ਗਿਆਨ ਹੋਣਾ, ਸਰਗੁਣ ਦਾ ਧਿਆਨ ਹੋਣਾ,
ਜਿਸਨੋ ਨਜ਼ਰ ਕਰੇ।
ਇਹ ਗੁਣ ਸਾਰੇ ਉਹਨਾਂ ਨੂੰ ਪ੍ਰਾਪਤ ਹੁੰਦੇ ਆ ਜਿਨ੍ਹਾਂ ਦੇ ਉੱਤੇ ਗੁਰੂ ਸਾਹਿਬ ਕਿਰਪਾ ਦ੍ਰਿਸ਼ਟੀ ਕਰਦੇ ਆ।
ਅਨਦਿਨ Kirtan ਗੁਣ ਰਵੈ ਪਿਆਰੇ,
ਉਹਨਾਂ 'ਚ ਗੁਣ ਵੀ ਸਾਰੇ ਹਨ, ਪਰ ਰਾਤ ਦਿਨ ਉਹ Kirtan ਕਰਦੇ ਐ। ਵਾਹਿਗੁਰੂ ਦੇ ਸੁਤੇ ਜੇ ਬੋਲਦੇ ਤਾਂ ਵੀ ਗੁਣਾਂ ਨੂੰ ਉਚਾਰਦੇ ਰਹਿੰਦੇ ਹੈ ਪਿਆਰੇ।
ਅੰਮ੍ਰਿਤ ਪੂਰ ਭਰੇ।
ਉਹਨਾਂ ਦੇ ਹਿਰਦੇ ਜਿਹੜੇ ਅੰਮ੍ਰਿਤ ਆਨੰਦ ਦੇ ਨਾਲ ਪੂਰੇ ਭਰੇ ਹੋਏ ਐ, ਲਬਾਲਬ ਭਰੇ ਹੋਏ ਐ, ਅਤੇ ਆਪ ਵੀ ਪੂਰਨ ਹਨ ਅੰਮ੍ਰਿਤ ਆਨੰਦ ਕਰਕੇ, ਉਹਨਾਂ ਨੂੰ ਵੀ ਲਬਾਲਬ ਭਰ ਦਿੰਦੇ ਆ ਪੂਰਨ ਉਪਦੇਸ਼ ਦੇ ਕੇ।
ਦੁਖ ਸਾਗਰ ਤਿਨ ਲੰਘਿਆ ਪਿਆਰੇ,
ਦੁੱਖਾਂ ਦਾ ਸਮੁੰਦਰ ਸੰਸਾਰ ਉਹਨਾਂ ਨੂੰ ਪਾਰ ਲੰਘ ਗਏ ਇਹ ਪਿਆਰੇ ਨਾਮ ਦੇ ਜਹਾਜ਼ ਤੇ ਚੜ੍ਹ ਕੇ, ਅਤੇ ਉਹਨਾਂ ਦੀ ਸੰਗਤ ਕਰਨ ਵਾਲੇ ਵੀ ਸੰਸਾਰ ਸਮੁੰਦਰ ਤੋਂ ਪਾਰ ਪੈ ਗਏ ਹਨ।
ਭਵ ਜਲ ਪਾਰ ਪਰੇ। ਜਿਸ ਭਾਵੈ ਤਿਸ ਮੇਲ ਲਹਿ ਪਿਆਰੇ,
ਇਹ ਭਾਈ ਜੀ ਦੀ ਭਾਵਨਾ ਮਹਾਰਾਜ ਨੂੰ ਭਾਉਂਦੀ ਹੈ, ਜਿਹਦਾ ਸਾਹਿਬ ਨੂੰ ਭਾ ਜਾਂਦਾ ਉਹਨੂੰ ਮੇਲ ਲੈਂਦਾ ਮੇਰੇ ਪਿਆਰੇ।
ਸੇਈ ਸਦਾ ਖਰੇ।
ਉਹ ਹੀ ਸਦਾ ਖਰੇ ਸਮੈਤ ਚਿੱਤ ਹੈ, ਸਦਾ ਉਹ ਖਰੇ ਚੰਗੇ ਹਨ, ਬਾਕੀ ਖੋਟੇ ਹਨ।
ਸਮਰਥ ਪੁਰਖ ਦਇਆਲ ਦਿਓ ਪਿਆਰੇ,
ਉਹ ਹੀ ਖਰੇ ਇਸਤਤ ਹਨਗੇ ਪਰਮੇਸ਼ਰ ਤੇ ਹਨ।
ਸਮਰਥ ਪੁਰਖ ਦਇਆਲ ਦਿਓ ਪਿਆਰੇ।
ਸਰਬ ਕਲਾ ਸਮਰੱਥ ਹੈ, ਉਹ ਪੂਰਨ ਹੈ, ਦਇਆ ਦਾ ਘਰ ਹੈ, ਦੇਵ ਪ੍ਰਕਾਸ਼ ਰੂਪ ਹੈ ਪਿਆਰੇ।
ਭਗਤਾ ਤਿਸ ਕਾ ਤਾਣ,
ਭਗਤਾਂ ਨੂੰ ਤਾਂ ਉਸ ਪਰਮੇਸ਼ਰ ਦਾ ਹੀ ਤਾਣ ਬਲ ਹੈ।
ਤਿਸ ਸਰਣਾਈ ਢਹਿ ਪਏ ਪਿਆਰੇ।
ਇਹ ਪਿਆਰੇ, ਉਸ ਵਾਹਿਗੁਰੂ ਦੀ ਸ਼ਰਨ ਢਹਿ ਕੇ ਸੰਸਾਰ ਦੇ ਮਾਣ ਵੱਲੋਂ, ਦੁਨੀਆ ਦੇ ਅਮਾਨ ਵੱਲੋਂ, ਸਭ ਤਾਣ ਵੱਲੋਂ ਢਹਿ ਕੇ ਸ਼ਰਨ ਪੈ ਗਏ ਹਨ ਦੇਹ ਮਾਨ ਵੱਲੋਂ।
ਜੇ ਅੰਤਰ ਜਾਮੀ ਜਾਣ,
ਜਿਹੜਾ ਅੰਤਰ ਦਾ ਜਾਮੀ ਹੈ, ਉਸ ਨੂੰ ਉਸ ਦੇ ਜਾਣ ਗਿਆਨ ਨੂੰ ਉਹਨਾਂ ਨੇ ਜਾਣਿਆ ਹੈ।
ਹਲਤ ਪਲਤ ਸਵਾਰਿਆ ਪਿਆਰੇ।
ਉਹਨਾਂ ਦਾ ਲੋਕ ਪਰਲੋਕ ਮਹਾਰਾਜ ਨੂੰ ਜਾਣ ਕੇ, ਜਿਹਨਾਂ ਅੰਤਰਜਾਮੀ ਮਹਾਰਾਜ ਨੂੰ ਜਾਣਿਆ ਹੈ, ਉਹਨਾਂ ਦਾ ਲੋਕ ਪਰਲੋਕ ਸਵਾਰਤਾ ਹੈ ਪਿਆਰੇ।
ਮਸਤਕ ਸੱਚ ਨੀਸਾਨ।
ਉਹਨਾਂ ਦੇ ਮੱਥੇ ਤੇ ਸੱਚਾ ਲੇਖ ਹੈ, ਮਸਤਕ ਅੰਤःਕਰਨ ਸੱਚਾ ਉਹਨਾਂ ਦੇ ਨਿਸ਼ਾਨ ਪ੍ਰਗਟ ਹੋਇਆ ਹੈ।
ਸੋ ਪ੍ਰਭ ਕਦੇ ਨਾ ਵੀਸਰੈ ਪਿਆਰੇ।
ਇਹ ਪਿਆਰਿਓ, ਵਾਹਿਗੁਰੂ ਆਪਾਂ ਨੂੰ ਕਦੇ ਵੀ ਭੁੱਲਣਾ ਨਹੀਂ ਚਾਹੀਦਾ।
ਨਾਨਕ ਸਦ ਕੁਰਬਾਨ।
ਉਸ ਵਾਹਿਗੁਰੂ ਤੋਂ ਸੈਂਕੜੇ ਵਾਰੀ ਗੁਰੂ ਸਾਹਿਬ ਜੀ ਕਹਿੰਦੇ ਕੁਰਬਾਨ ਬਲਿਹਾਰ ਜਾਣਾ ਚਾਹੀਦਾ ਹੈ।